ਭਗਤ ਪੂਰਨ ਦੇ ਆਸ਼ੀਰਵਾਦ ਨਾਲ ਰਾਣੀ ਲੂਣਾ ਦੀ ਕੁੱਖੋਂ ਰਾਜੇ ਸਲਵਾਨ ਦੇ ਘਰ ਰਸਾਲੂ ਦਾ ਜਨਮ ਹੋਇਆ। ਉਸੇ ਦਿਨ ਇੱਕ ਘੋੜੇ, ਫੌਲਾਦੀ ਅਤੇ ਤੋਤੇ ਦਾ ਜਨਮ ਹੋਇਆ। ਇਹ ਰਾਜੇ ਰਸਾਲੂ ਦੇ ਜੀਵਨ ਭਰ ਸਾਥੀ ਰਹੇ। ਜੋਤਸ਼ੀਆਂ ਨੇ ਬਾਰਾਂ ਵਰ੍ਹੇ ਤੱਕ ਰਾਜੇ ਨੂੰ ਪੁੱਤਰ ਦੇ ਮੂੰਹ ਨਾ ਲੱਗਣ ਨੂੰ ਕਿਹਾ। ਇਸ ਦਾ ਪ੍ਰਬੰਧ ਵੀ ਕੀਤਾ ਗਿਆ, ਪਰ ਰਸਾਲੂ ਗਿਆਰ੍ਹਵੇਂ ਸਾਲ ਹੀ ਭੋਰੇ ਤੋਂ ਬਾਹਰ ਆ ਗਿਆ। ਰਸਾਲੂ ਸੁੰਦਰ ਸੀ। ਉਹ ਬਹੁਤ ਸ਼ਰਾਰਤੀ ਸੀ। ਉਹ ਪਾਣੀ ਭਰਨ ਵਾਲੀਆਂ ਕੁੜੀਆਂ ਦੀਆਂ ਗਾਗਰਾਂ ਭੰਨ ਸੁੱਟਦਾ। ਰਾਜੇ ਕੋਲ ਸ਼ਿਕਾਇਤਾਂ ਪਹੁੰਚੀਆਂ ਤਾਂ ਰਾਜੇ ਨੇ ਪੱਕੀਆਂ ਗਾਗਰਾਂ ਵਰਤਣ ਨੂੰ ਕਿਹਾ, ਪਰ ਰਸਾਲੂ ਪੱਕੀਆਂ ਗਾਗਰਾਂ ਵੀ ਭੰਨਣ ਲੱਗ ਪਿਆ। ਰਾਜੇ ਸਲਵਾਨ ਨੇ ਨਤੀਜੇ ਵਜੋਂ ਰਸਾਲੂ ਨੂੰ ਦੇਸ਼ ਨਿਕਾਲਾ ਦਿੱਤਾ। ਰਸਾਲੂ ਗੁਜਰਾਤ ਦੇ ਇਲਾਕੇ ਵੱਲ ਚਲਾ ਗਿਆ। ਉੱਥੇ ਉਹਨੂੰ ਇੱਕ ਨਾਗ ਮਿਲਿਆ, ਜਿਸ ਦੀਆਂ ਅੱਖਾਂ ਵਿੱਚ ਰੇਤ ਪੈ ਗਈ ਸੀ। ਰਾਜੇ ਰਸਾਲੂ ਨੇ ਉਹ ਨਾਗ ਦੀਆਂ ਅੱਖਾਂ ਵਿੱਚੋਂ ਬਾਹਰ ਕੱਢੀ ਤੇ ਨਤੀਜੇ ਵਜੋਂ ਉਹ ਨਾਗ ਰਸਾਲੂ ਦਾ ਮਿੱਤਰ ਬਣ ਗਿਆ। ਉਹਨੇ ਰਸਾਲੂ ਨੂੰ ਇੱਕ ਨਾਗ ਮਣੀ ਦਿੱਤੀ, ਜੋ ਹਰੇਕ ਤਰ੍ਹਾਂ ਦੇ ਜ਼ਹਿਰ ਨੂੰ ਸੋਖ ਲੈਂਦੀ ਸੀ। ਜਿੱਥੇ ਵੀ ਜ਼ੁਲਮ ਹੁੰਦਾ, ਰਾਜਾ ਰਸਾਲੂ ਉੱਥੇ ਪਹੁੰਚ ਜਾਂਦਾ। ਇੱਕ ਦਿਨ ਉਹ ਰਾਜੇ ਹਰੀਚੰਦ ਦੇ ਰਾਜ ਵਿੱਚ ਪਹੁੰਚਿਆ। ਉੱਥੇ ਰਾਜੇ ਹਰੀਚੰਦ ਨੇ ਆਪਣੀ ਧੀ ਸਰੂਪਾ ਦਾ ਸਵੰਬਰ ਰਚਿਆ ਸੀ। ਰਾਜੇ ਰਸਾਲੂ ਨੇ ਸਵੰਬਰ ਜਿੱਤਿਆ, ਪਰ ਜਦੋਂ ਰਾਜੇ ਰਸਾਲੂ ਨੂੰ ਇਹ ਪਤਾ ਲੱਗਾ ਕਿ ਸਰੂਪਾ ਸੁਨਿਆਰੇ ਨੂੰ ਪਿਆਰ ਕਰਦੀ ਹੈ, ਤਾਂ ਮੰਗਣੀ ਹੋਣ ਦੇ ਬਾਵਜੂਦ ਉਹਨੇ ਸਰੂਪਾ ਦਾ ਵਿਆਹ ਸੁਨਿਆਰੇ ਨਾਲ ਕਰਵਾ ਦਿੱਤਾ। ਇੱਕ ਵਾਰ ਰਾਜਾ ਰਸਾਲੂ ਰਾਜੇ ਸਿਰਕੱਪ ਦੇ ਰਾਜ ਵਿੱਚ ਗਿਆ। ਉਹਨੂੰ ਇੱਕ ਲਾਸ਼ ਮਿਲੀ। ਉਹਨੇ ਉਹ ਲਾਸ਼ ਦਫਨਾਉਣੀ ਚਾਹੀ, ਪਰ ਲਾਸ਼ ਬੋਲ ਪਈ। ਉਹ ਲਾਸ਼ ਰਾਜੇ ਸਿਰਕੱਪ ਦੇ ਭਰਾ ਰਾਜੇ ਸਿਰਮੁਖ ਦੀ ਸੀ। ਉਹਨੇ ਦੱਸਿਆ ਕਿ ਰਾਜਾ ਸਿਰਕੱਪ ਜੂਏ ਵਿੱਚ ਧੋਖਾ ਦੇ ਕੇ ਜਿੱਤਦਾ ਹੈ। ਉਹਦੇ ਕੋਲ ਇੱਕ ਚੂਹਾ ਹੈ, ਜੋ ਕਿ ਪਾਸੇ ਬਦਲਣ ਦਾ ਕੰਮ ਕਰਦਾ ਹੈ। ਰਾਜੇ ਰਸਾਲੂ ਨੇ ਇੱਕ ਘੁਮਿਆਰ ਤੋਂ ਇੱਕ ਬਿੱਲੀ ਦਾ ਬਲੂੰਗੜਾ ਲਿਆ। ਰਾਜੇ ਸਿਰਕੱਪ ਦੇ ਰਾਜੇ ਰਸਾਲੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ। ਰਾਜਾ ਰਸਾਲੂ ਰਾਜੇ ਸਿਰਕੱਪ ਵੱਲ ਕੋਕਿਲਾ ਨਾਂ ਦੀ ਧੀ ਨੇ ਜਨਮ ਲਿਆ। ਰਾਜਾ ਸਿਰਕੱਪ ਕੋਕਿਲਾ ਨੂੰ ਨਹਿਸ਼ ਜਾਣ ਕੇ ਮਾਰਨ ਲੱਗਾ, ਪਰ ਰਾਜੇ ਰਸਾਲੂ ਨੇ ਕੋਕਿਲਾ ਨਾਲ ਵਿਆਹ ਕਰਵਾਉਣ ਦੀ ਗੱਲ ਮੰਨੀ। ਰਾਜੇ ਰਸਾਲੂ ਨੇ ਕੋਕਿਲਾ ਨਾਲ ਵਿਆਹ ਤਾਂ ਕਰਵਾ ਲਿਆ, ਪਰ ਉਹਨੂੰ ਅਪਣਾ ਨਾ ਸਕਿਆ ਅਤੇ ਉਹ ਮਰ ਗਈ। ਉਹਦੇ ਵਿਯੋਗ ਵਿੱਚ ਰਾਜਾ ਰਸਾਲੂ ਬਹੁਤ ਉਦਾਸ ਰਹਿਣ ਲੱਗਾ। ਇੱਕ ਵਾਰ ਰਾਜਾ ਰਸਾਲੂ ਇੱਕ ਡੈਣ ਨੂੰ ਮਾਰਨ ਵਾਸਤੇ ਉਸ ਡੈਣ ਦੇ ਕੋਲ ਗਿਆ ਤਾਂ ਉਹ ਡੈਣ ਆਪਣੇ ਭੋਰੇ ਵਿੱਚ ਸੌਂ ਰਹੀ ਸੀ। ਉਸ ਸਮੇਂ ਉਹ ਬੇਹੋਸ਼ ਸੀ, ਪਰ ਜਦੋਂ ਉਹਨੇ ਰਾਜੇ ਰਸਾਲੂ ਦੀ ਆਵਾਜ਼ ਸੁਣੀ ਤੇ ਉਸ ਸਮੇਂ ਉੱਠੀ। ਉੱਠ ਕੇ ਉਹ ਰਾਜੇ ਰਸਾਲੂ ਦਾ ਤਪ ਜਾਣਦੀ ਸੀ, ਇਸ ਕਰਕੇ ਉਹਨੇ ਰਾਜੇ ਰਸਾਲੂ ਨੂੰ ਪਹਿਲਾਂ ਹੀ ਮੰਤਰ ਪੜ੍ਹ ਕੇ ਪੱਥਰ ਦਾ ਬਣਾ ਦਿੱਤਾ। ਮੰਨਿਆ ਜਾਂਦਾ ਹੈ ਕਿ ਅੱਜ ਵੀ ਰਾਜਾ ਰਸਾਲੂ ਪੱਥਰ ਦਾ ਬਣਿਆ ਹੋਇਆ ਹੈ ਆਪਣੇ ਘੋੜੇ ਸਮੇਤ। ਜਿਸ ਦਿਨ ਪੰਜਾਬ ਉੱਤੇ ਬਹੁਤ ਜ਼ਿਆਦਾ ਹਿੰਸਾ, ਆਤੰਕਵਾਦ ਤੇ ਐਵੇਂ ਦੀਆਂ ਚੀਜ਼ਾਂ ਆਉਣਗੀਆਂ, ਆਫਤਾਂ ਆਉਣਗੀਆਂ, ਉਸ ਸਮੇਂ ਰਾਜਾ ਰਸਾਲੂ ਫਿਰ ਜਾਗੇਗਾ।